ASI Baljinder Singh ਦੀ ਜਿਹੜੀ ਪੁਲਿਸ ਪਾਰਟੀ ਜਦੋਂ ਪਿੰਡ ਭੀਟੀ ਵਾਲਾ ਦੇ ਨੇੜੇ ਤਰਮਾਲਾ ਰੋਡ ਤੇ ਪਹੁੰਚੀ ਤਾਂ ਇੱਕ ਵਿਅਕਤੀ ਮੋਟਰਸਾਈਕਲ ਸਵਾਰ ਉੱਥੇ ਉਹਨਾਂ ਨੂੰ ਇੱਕ ਗੱਟਾ ਪਲਾਸਟਿਕ ਲੈ ਕੇ ਜਿਹੜਾ ਖੜਾ ਮੌਜੂਦ ਮਿਲਿਆ ਤੇ ਜਿਹੜਾ ਉਹਦੇ ਕੋਲੇ ਹੱਥ 'ਚ ਫੜਿਆ ਗੱਟਾ ਪਲਾਸਟਿਕ ਸੀ, ਉਹਦੀ ਸਰਚ ਕਰਨ ਤੇ ਉਹਦੇ 'ਚੋਂ 35 ਕਿੱਲੋ ਭੁੱਕੀ ਚੂਰਾ ਪੋਸਤ ਜਿਹੜੀ ਬਰਾਮਦ ਹੋਈ। ਇਹਨਾਂ ਦਾ ਪਿੰਡ ਹੈ ਜਿਹੜਾ ਇਹ ਰਾਜਸਥਾਨ ਦੇ ਪੰਜਾਬ ਦੇ ਬਾਰਡਰ ਤੇ ਰਾਜਸਥਾਨ 'ਚ ਪੈਂਦਾ ਜੀ। ਇਹ ਉੱਥੋਂ ਲਿਆ ਕੇ ਤੇ ਅੱਗੇ ਇਹਨੇ ਕਿਸੇ ਨੂੰ ਜੀ ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਵੱਲੋਂ ਜਿਹੜੀ ਇਹ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ, ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਮਾਨਯੋਗ SSP ਸਾਹਿਬ ਸ਼੍ਰੀ ਮੁਕਤਸਰ ਸਾਹਿਬ ਅਖਿਲ ਚੌਧਰੀ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ। ਜਿਹੜੀ ਇਹ ਮਿਤੀ 29/3/2025 ਨੂੰ ਜਿਹੜੀ CIA Malout ਦੀ ਵੱਖ-ਵੱਖ ਟੀਮਸ ਆ ਜਿਹੜੀਆਂ ਉਹ ਗਸ਼ਤ ਦੇ ਸੰਬੰਧ 'ਚ ਜਿਹੜੀਆਂ ਇਲਾਕੇ 'ਚ ਮੌਜੂਦ ਸੀ ਤੇ ASI Baljinder Singh ਦੀ ਜਿਹੜੀ ਪੁਲਿਸ ਪਾਰਟੀ ਜਦੋਂ ਪਿੰਡ ਭੀਟੀ ਵਾਲਾ ਦੇ ਨੇੜੇ ਤਰਮਾਲਾ ਰੋਡ ਤੇ ਪਹੁੰਚੀ ਤਾਂ ਇੱਕ ਵਿਅਕਤੀ ਮੋਟਰਸਾਈਕਲ ਸਵਾਰ ਉੱਥੇ ਉਹਨਾਂ ਨੂੰ ਇੱਕ ਗੱਟਾ ਪਲਾਸਟਿਕ ਲੈ ਕੇ ਜਿਹੜਾ ਖੜਾ ਮੌਜੂਦ ਮਿਲਿਆ, ਜੋ ਸ਼ੱਕੀ ਹਾਲਤ 'ਚ ਹੋਣ ਕਰਕੇ ਤੇ ਜਿਹਨੂੰ ਪੁਲਿਸ ਪਾਰਟੀ ਨੇ ਕਾਬੂ ਕੀਤਾ, ਉਹਦਾ ਨਾਂ ਪਤਾ ਪੁੱਛਿਆ, ਜਿਹਨੇ ਆਪਦਾ ਨਾਂ ਹਰਬੰਸ ਚੌਹਾਨ ਪੁੱਤਰ ਜਗਰਾਜ ਚੌਹਾਨ ਵਾਸੀ ਪਿੰਡ ਹਰੀਪੁਰਾ ਰਾਜਸਥਾਨ ਦੱਸਿਆ ਤੇ ਜਿਹੜਾ ਉਹਦੇ ਕੋਲੇ ਹੱਥ 'ਚ ਫੜਿਆ ਗੱਟਾ ਪਲਾਸਟਿਕ ਸੀ, ਉਹਦੀ ਸਰਚ ਕਰਨ ਤੇ ਉਹਦੇ 'ਚੋਂ 35 ਕਿੱਲੋ ਭੁੱਕੀ ਚੂਰਾ ਪੋਸਤ ਜਿਹੜੀ ਬਰਾਮਦ ਹੋਈ ਹੈ ਜੀ। ਜੀ ਸਰ ਜੀ, ਇਹ ਤੇ ਇਹਨਾਂ ਦਾ ਪਿੰਡ ਹੈ ਜਿਹੜਾ ਇਹ ਰਾਜਸਥਾਨ ਦੇ ਪੰਜਾਬ ਦੇ ਬਾਰਡਰ ਤੇ ਰਾਜਸਥਾਨ 'ਚ ਪੈਂਦਾ ਜੀ। ਇਹ ਉੱਥੋਂ ਲਿਆ ਕੇ ਤੇ ਅੱਗੇ ਇਹਨੇ ਕਿਸੇ ਨੂੰ ਸਪਲਾਈ ਕਰਨਾ ਸੀ ਤੇ ਇਹਦੇ ਸੰਬੰਧ ਵਿੱਚ ਜਿਹੜਾ ਮੁਕੱਦਮਾ ਨੰਬਰ 70 ਮਿਤੀ 29/3/2025 ਅੰਡਰ ਸੈਕਸ਼ਨ 15B NDPS act ਥਾਣਾ ਲੰਬੀ ਆਰਜੀ ਥਾਣਾ ਕਿੱਲੇ ਵਾਲੀ ਵਿਖੇ ਦਰਜ ਕੀਤਾ ਗਿਆ ਜੀ।
ਇਹ ਬੰਦੇ ਦੇ ਪਹਿਲਾਂ ਵੀ ਕੋਈ ਮੁਕੱਦਮੇ ਹੈਗੇ ਇਸ ਤਰ੍ਹਾਂ ਦੇ?
ਜੀ, ਇਹਦੇ ਖਿਲਾਫ, ਇਸ ਵਿਅਕਤੀ ਦੇ ਖਿਲਾਫ ਇਹ ਪਹਿਲਾ ਮੁਕੱਦਮਾ ਅੰਡਰ ਸੈਕਸ਼ਨ NDPS ਦਰਜ ਹੋਇਆ ਜੀ।